ਸਮਰਪਿਤ ਕਰਨਗੇ। ਅੱਜ ਉਸ ਦਾ ਆਗਾਜ਼ ਹੋਏਗਾ ਔਰ ਵੱਡੇ ਪੱਧਰ ਦੇ ਉੱਤੇ ਪੰਜਾਬੀਆਂ ਨੂੰ ਇਸ ਦਾ ਲਾਹਾ ਮਿਲੇਗਾ। ਅੱਜ ਮੋਹਾਲੀ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ ਸਿਹਤ ਯੋਜਨਾ ਦਾ ਆਗਾਜ਼ ਹੋਣ ਜਾ ਰਿਹਾ, ਜਿਸ ਦੇ ਵਿੱਚ ਪੰਜਾਬ ਦੇ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦੇ ਲਈ ਹੈਲਥ ਕਾਰਡ ਜਿਹੜਾ ਉਹ ਦਿੱਤਾ ਜਾਏਗਾ। ਸੋ ਇਸ ਸਕੀਮ ਦਾ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਉਂਕਿ ਇੱਕ ਦੋ ਵਾਰ ਤਰੀਕਾਂ ਵੀ ਵਧਾਣੀਆਂ ਪਈਆਂ, ਪਰ ਅੱਜ ਉਹਦਾ ਉਦਘਾਟਨ ਜਿਹੜਾ cm bhagwant mann ਔਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਮੋਹਾਲੀ ਦੇ ਵਿੱਚ ਇੱਕ ਪ੍ਰੋਗਰਾਮ ਹੋਏਗਾ, ਉਸ ਪ੍ਰੋਗਰਾਮ ਦੇ ਵਿੱਚ ਇਸ ਦਾ ਆਗਾਜ਼ ਕੀਤਾ ਜਾਏਗਾ ਔਰ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ ਇਸ ਖੇਤਰ ਦੇ ਵਿੱਚ। ਦਰਅਸਲ ਅੱਜ ਪੰਜਾਬ ਦੇ ਵਿੱਚ 10 ਲੱਖ ਰੁਪਏ ਦੇ ਮੁਫਤ ਇਲਾਜ ਦੀ ਯੋਜਨਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਹੋਣ ਜਾ ਰਹੀ ਹੈ। ਇਸ ਦੇ ਵਿੱਚ ਨਾ ਕੋਈ ਇਨਕਮ ਦਾ ਚੱਕਰ ਹੈ ਤੇ ਨਾ ਹੀ ਕੋਈ ਉਮਰ ਦੀ ਸੀਮਾ ਹੈ। ਮਤਲਬ ਕਿ ਇਹ ਨਹੀਂ ਕਿ ਤੁਸੀਂ ਜੇ ਟੈਕਸ ਦਿੰਦੇ ਹੋ ਜਾਂ ਫਿਰ ਤੁਹਾਡੀ ਆਮਦਨ ਬਹੁਤ ਜ਼ਿਆਦਾ ਹੈ ਤੇ ਇਸ ਕਰਕੇ ਤੁਹਾਨੂੰ ਇਹਦਾ ਲਾਹਾ ਨਹੀਂ ਮਿਲੇਗਾ, ਜਾਂ ਫਿਰ ਤੁਹਾਡੀ ਉਮਰ ਕੋਈ ਸੀਮਾ ਨਹੀਂ ਰੱਖੀ ਗਈ ਉਮਰ ਦੀ ਕਿ ਨਹੀਂ ਇਸ ਉਮਰ ਦੇ ਵਿਅਕਤੀ ਦਾ ਹੀ ਇਲਾਜ ਹੋਏਗਾ ਜਾਂ ਇਸ ਉਮਰ ਦੇ ਵਿਅਕਤੀ ਦਾ ਇਲਾਜ ਨਹੀਂ ਹੋਏਗਾ। ਕੋਈ ਨਾ ਇਹਦੇ ਵਿੱਚ ਕਿਸੇ ਵਿਅਕਤੀ ਦੇ ਕੋਲ ਕੋਈ ਚੱਕਰ ਨਹੀਂ ਹੈ ਉਹਦੀ ਇਨਕਮ ਦਾ ਤੇ ਕੋਈ ਚੱਕਰ ਨਹੀਂ ਹੈ ਉਸਦੀ ਉਮਰ ਦਾ। ਪੰਜਾਬ ਦਾ ਕੋਈ ਵੀ ਵਿਅਕਤੀ ਜਿਸ ਦੇ ਕੋਲ ਆਧਾਰ ਕਾਰਡ ਜਾਂ ਵੋਟਰ ਕਾਰਡ ਹੈ, ਉਹ ਇਸ ਸਕੀਮ ਦਾ ਫਾਇਦਾ ਲੈ ਸਕਦਾ ਹੈ। ਸ਼ਰਤ ਇਹ ਹੈ ਕਿ ਆਧਾਰ ਜਾਂ ਵੋਟਰ ਕਾਰਡ ਪੰਜਾਬ ਦਾ ਹੋਣਾ ਚਾਹੀਦਾ ਹੈ। ਜਿਹਦੇ ਕੋਲ ਆਧਾਰ ਕਾਰਡ ਪੰਜਾਬ ਦਾ ਜਾਂ ਵੋਟਰ ਕਾਰਡ ਪੰਜਾਬ ਦਾ ਹੈ ਤੇ ਉਹਨੂੰ ਇਹ ਸਕੀਮ ਮਿਲੇਗੀ। ਸੋ ਉਹਨਾਂ ਸਾਰੇ ਲੋਕਾਂ ਨੂੰ ਇਹ ਸਕੀਮ ਦਾ ਫਾਇਦਾ ਹੋਏਗਾ। ਇਸ ਸਕੀਮ ਦੇ ਨਾਲ 65 ਲੱਖ ਪਰਿਵਾਰਾਂ ਦੇ ਕਰੀਬ 3 ਕਰੋੜ ਲੋਕਾਂ ਨੂੰ ਲਾਭ ਮਿਲੇਗਾ। ਮਤਲਬ ਤੁਸੀਂ ਕਹੋ ਕਿ ਪੂਰਾ ਪੰਜਾਬ ਇਸ ਸਕੀਮ ਦੇ ਵਿੱਚ ਕਵਰ ਕੀਤਾ ਜਾਏਗਾ। ਔਰ ਇਸ ਸਕੀਮ ਨੂੰ ਲਾਂਚ ਕਰਨ ਦੇ ਲਈ ਅੱਜ ਮੋਹਾਲੀ ਦੇ ਵਿੱਚ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ aam admi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਮੌਜੂਦ ਰਹਿਣਗੇ। ਸਰਕਾਰ ਦਾ ਕਹਿਣਾ ਹੈ ਕਿ ਇਸ ਸਕੀਮ ਦੇ ਵਿੱਚ ਹਰ ਤਰ੍ਹਾਂ ਦਾ ਖਰਚ ਸ਼ਾਮਲ ਹੋਏਗਾ। ਇਸ ਸਕੀਮ ਬਾਰੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਣਕਾਰੀ ਦਿੱਤੀ ਸੀ ਕਿ ਇਸ ਦੇ ਲਈ 9000 ਤੋਂ ਜ਼ਿਆਦਾ ਕਾਮਨ ਸੈਂਟਰਾਂ ਦੇ ਵਿੱਚ ਕਾਰਡ ਬਣਨਗੇ। ਮਤਲਬ 9000 ਕਾਮਨ ਸੈਂਟਰ ਬਣਾਏ ਜਾਣਗੇ ਜਿੱਥੇ ਇਹਦੇ ਕਾਰਡ ਬਣਾਏ ਜਾਣਗੇ ਇਹਦੇ, ਔਰ ਇਸ ਦੇ ਲਈ ਕੈਂਪ ਲਗਾਏ ਜਾਣਗੇ। ਇੱਕ ਵਾਰ ਇਨਰੋਲਮੈਂਟ ਹੋਣ ਤੋਂ ਬਾਅਦ ਲੋਕ ਇਲਾਜ ਦੇ ਲਈ ਯੋਗ ਹੋ ਜਾਣਗੇ ਔਰ ਕਾਰਡ ਆਉਣ ਦੇ ਵਿੱਚ 10 ਤੋਂ 15 ਦਿਨ ਦਾ ਸਮਾਂ ਔਰ ਕਰੀਬ 4 ਮਹੀਨਿਆਂ ਦੇ ਵਿੱਚ ਪੂਰੇ ਪੰਜਾਬ ਨੂੰ ਕਵਰ ਕਰ ਲਿਆ ਜਾਏਗਾ। ਸੋ ਤੁਸੀਂ ਸੌਖੀ ਭਾਸ਼ਾ ਦੇ ਵਿੱਚ ਜੇ ਇਸ ਚੀਜ਼ ਨੂੰ ਸਮਝੋ ਕਿ ਤੁਹਾਡਾ ਇੱਕੋ ਹੀ ਵਾਰ ਐਨਰੋਲਮੈਂਟ ਹੋਣੀ ਹੈ। ਤੁਸੀਂ ਵੋਟਰ ਕਾਰਡ, ਆਪਣਾ ਆਧਾਰ ਕਾਰਡ ਦਿਖਾ ਕੇ ਜਦੋਂ ਤੁਹਾਡਾ ਉੱਥੇ ਨਾਮ ਚੜ੍ਹ ਗਿਆ, ਉਸ ਦੇ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਘਰ ਤੁਹਾਡੇ ਕੋਲ ਕਾਰਡ ਪਹੁੰਚ ਜਾਏਗਾ ਔਰ ਉਸ ਤੋਂ ਬਾਅਦ ਤੁਸੀਂ ਇਸ ਫ੍ਰੀ ਇਲਾਜ ਦੇ ਲਈ ਐਲੀਜੀਬਲ ਹੋ ਜਾਓਗੇ। ਔਰ ਦੂਸਰੇ ਪਾਸੇ ਪੂਰੇ ਪੰਜਾਬ ਦੇ ਵਿੱਚ ਹੁਣ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਹੋਏਗੀ ਕਿ ਕੀ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਟਾਈਮ ਤੇ ਕਾਰਡ ਬਣਨੇ ਸ਼ੁਰੂ ਹੋ ਜਾਣਗੇ? ਹਾਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਸ਼ੁਰੂ ਹੁੰਦੇ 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 ਪੂਰੇ ਪੰਜਾਬ ਨੂੰ ਕਵਰ ਕਰਨ ਦੇ ਲਈ ਸਰਕਾਰ ਦੇ ਵੱਲੋਂ ਜਿਹੜਾ ਟੀਚਾ ਮਿੱਥਿਆ ਗਿਆ, ਉਹ 4 ਮਹੀਨਿਆਂ ਦਾ ਟੀਚਾ ਮਿੱਥਿਆ ਗਿਆ ਕਿ ਅਗਲੇ 4 ਮਹੀਨਿਆਂ ਦੇ ਵਿੱਚ 3 ਕਰੋੜ ਪੰਜਾਬੀਆਂ ਦੇ ਔਰ 65 ਲੱਖ ਪਰਿਵਾਰਾਂ ਦੇ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਦੇ ਇਹ ਕਾਰਡ ਬਣ ਕੇ ਤਿਆਰ ਹੋ ਜਾਣਗੇ।
ਮੰਤਰੀ ਨੇ ਕਿਹਾ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਫਾਰਮੈਲਿਟੀ ਨਹੀਂ ਹੋਏਗੀ। ਜਿਸ ਦੇ ਕੋਲ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਹੋਏਗਾ, ਉਸ ਨੂੰ ਇਸ ਦਾ ਲਾਭ ਦਿੱਤਾ ਜਾਏਗਾ। ਪੰਜਾਬ ਦੇ ਵਿੱਚ ਕਰੀਬ 65 ਲੱਖ ਪਰਿਵਾਰਾਂ ਨੂੰ ਇਸ ਦਾ ਲਾਭ ਮਿਲੇਗਾ। ਸਕੀਮ ਦੇ ਵਿੱਚ ਸਾਰੇ ਐਮਰਜੈਂਸੀ ਕੇਅਰ ਤੇ ਕ੍ਰੋਨਿਕ ਕੇਅਰ ਸਮੇਤ ਕਰੀਬ 2200 ਮੈਡੀਕਲ ਪ੍ਰਕਿਰਿਆਵਾਂ ਸ਼ਾਮਲ ਹੋਣਗੀਆਂ। ਇਸ ਦੇ ਵਿੱਚ ਕਾਸਮੈਟਿਕ ਸਰਜਰੀ ਨਹੀਂ ਹੋਏਗੀ। ਕੁਝ ਸਹੂਲਤਾਂ ਜਿਨ੍ਹਾਂ ਦਾ ਗਲਤ ਇਸਤੇਮਾਲ ਹੋ ਸਕਦਾ ਹੈ, ਉਹਨਾਂ ਨੂੰ ਰਿਜ਼ਰਵ ਪੈਕੇਜ ਦੇ ਵਿੱਚ ਇਹਦੇ ਵਿੱਚ ਰੱਖਿਆ ਗਿਆ ਹੈ। ਔਰ ਉਹਨਾਂ ਨੇ ਕਿਹਾ ਸੀ ਕਿ ਸਾਡੀ ਕੋਸ਼ਿਸ਼ ਹੈ ਕਿ 3 ਮਹੀਨਿਆਂ ਦੇ ਵਿੱਚ ਪੂਰੇ ਪੰਜਾਬ ਨੂੰ ਕਵਰ ਕਰ ਲਿਆ ਜਾਵੇ। ਮਤਲਬ 3 ਤੋਂ 4 ਮਹੀਨੇ ਦਾ ਸਮਾਂ ਜਿਹੜਾ ਸਰਕਾਰ ਦੇ ਵੱਲੋਂ ਉਹ ਮਿੱਥਿਆ ਜਾ ਰਿਹਾ ਕਿ 3 ਤੋਂ 4 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਸ ਪੂਰੀ ਸਕੀਮ ਨੂੰ ਕਵਰ ਕਰ ਦਈਏ ਔਰ ਪੂਰੇ ਪੰਜਾਬ ਨੂੰ ਕਵਰ ਕਰ ਲਈਏ ਔਰ ਹਰੇਕ ਵਿਅਕਤੀ ਇਹਦਾ ਲਾਹਾ ਲੈ ਸਕੇ। ਇੱਕ ਵਾਰ ਨਾਮ ਰਜਿਸਟਰਡ ਕਰਵਾਉਣ ਤੇ ਲੋਕ ਇਲਾਜ ਕਰਵਾ ਸਕਣਗੇ। ਸਿਹਤ ਮੰਤਰੀ ਨੇ ਦੱਸਿਆ ਕਿ ਸਕੀਮ ਦੇ ਵਿੱਚ ਪੈਨਸ਼ਨਰ, ਸਰਕਾਰੀ ਮੁਲਾਜ਼ਮ ਤੇ ਆਮ ਲੋਕ ਸ਼ਾਮਲ ਹੋਣਗੇ। ਮਤਲਬ ਫਿਰ ਤੋਂ ਉਸ ਗੱਲ ਨੂੰ ਦੁਹਰਾ ਰਹੇ ਹਾਂ ਕਿ ਇਹਦੇ ਵਿੱਚ ਕੋਈ ਵਿਅਕਤੀ ਇਹ ਨਾ ਸੋਚੇ ਕਿ ਮੇਰੀ ਤਾਂ ਪੈਨਸ਼ਨ ਲੱਗ ਗਈ ਭਾਈ, ਹੁਣ ਮੈਨੂੰ ਇਲਾਜ ਮਿਲਣਾ ਕਿ ਨਹੀਂ ਮਿਲਣਾ, ਜਾਂ ਕੋਈ ਵਿਅਕਤੀ ਕਹੇ ਕਿ ਮੈਂ ਤਾਂ ਸਰਕਾਰੀ ਨੌਕਰ ਹਾਂ, ਮੇਰੀ ਸਰਕਾਰੀ ਨੌਕਰੀ ਹੈ, ਮੈਨੂੰ ਇਲਾਜ ਮਿਲੇਗਾ ਕਿ ਨਹੀਂ ਮਿਲੇਗਾ। ਐਸਾ ਕੁਝ ਨਹੀਂ ਹੈ। ਇਸ ਇਲਾਜ ਦੇ ਵਿੱਚ ਪੰਜਾਬ ਦੇ ਇੱਕ ਆਮ ਵਿਅਕਤੀ ਤੋਂ ਲੈ ਕੇ ਇੱਕ ਖਾਸ ਵਿਅਕਤੀ ਸਭ ਦਾ ਇਲਾਜ, ਯਾਨੀ ਕਿ 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਉਹ ਇਹਦੇ ਵਿੱਚ ਫ੍ਰੀ ਮਿਲੇਗਾ। ਮੇਰੇ ਸਹਿਯੋਗੀ ਸੰਦੀਪ ਨਾਲ ਜੁੜ ਗਏ ਨੇ। ਸੰਦੀਪ, ਅੱਜ ਪੰਜਾਬ ਹੀ ਨਹੀਂ ਪੂਰੇ ਦੇਸ਼ ਦੀ ਬਹੁਤ ਵੱਡੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਔਰ aam admi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ 10 ਲੱਖ ਰੁਪਏ ਤੱਕ ਦੇ ਮੁਫਤ ਇਲਾਜ ਦਾ ਜਿਹੜਾ ਹੈਲਥ ਕਾਰਡ ਹੈ ਉਹ ਅੱਜ ਤੋਂ ਬਣਨੇ ਸ਼ੁਰੂ ਹੋ ਜਾਣਗੇ। ਇਸ ਨੂੰ ਲੈ ਕੇ ਸਰਕਾਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਬਹੁਤ ਵੱਡੀ ਸਕੀਮ ਹੈ, ਪੰਜਾਬੀਆਂ ਨੂੰ ਬਹੁਤ ਵੱਡਾ ਲਾਹਾ ਮਿਲਣ ਵਾਲਾ ਇਹਦੇ ਨਾਲ।
ਬਿਲਕੁਲ ਨਵੀਂ, ਜੇਕਰ ਗੱਲ ਕਰੀਏ ਤਾਂ ਅੱਜ ਜਿਹੜਾ ਪੰਜਾਬ ਦੇ ਮੁੱਖ ਮੰਤਰੀ, ਦੂਸਰੇ ਪਾਸੇ ਅਗਰ ਗੱਲ ਕਰੀਏ ਤਾਂ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਇੱਕ ਸਿਹਤ ਬੀਮਾ ਯੋਜਨਾ ਨੂੰ ਦੀ ਸ਼ੁਰੂਆਤ ਕੀਤੀ ਜਾ ਰਹੀ, ਜਿਹਦੇ ਵਿੱਚ ਜਿਹਦਾ ਜੇਕਰ ਕਹੀਏ ਤਾਂ ਰਾਸ਼ੀ 10 ਲੱਖ ਦੀ ਰੱਖੀ ਗਈ ਹੈ। 10 ਲੱਖ ਰੁਪਈਆ ਜਿਹੜਾ ਕਿਸੇ ਵਿਅਕਤੀ ਦੇ ਇਲਾਜ ਲਈ ਜਿਹੜਾ ਉਹ ਰੱਖਿਆ ਗਿਆ। ਹਾਲਾਂਕਿ ਜੇਕਰ ਕਹੀਏ ਤਾਂ ਪੂਰਨ ਤੌਰ ਤੇ ਹਰੇਕ ਹਸਪਤਾਲ ਦੇ ਵਿੱਚ, ਜਿੱਥੇ ਕਿ ਜਿਹੜਾ ਕਿ ਹਸਪਤਾਲ ਇੰਪੈਨਲਡ ਹੈ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਉਹ ਸਰਕਾਰੀ ਹੈ, ਤਾਂ ਉਹਦੇ ਵਿੱਚ ਇਹ ਇਲਾਜ ਹੁੰਦੇ ਹੋਏ ਜ਼ਰੂਰ ਨਜ਼ਰ ਆਉਣਗੇ। ਜਿਹਦੇ ਵਿੱਚ ਅਗਰ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਤੋਂ ਹੀ ਇਹ ਸੇਵਾ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੋਈ ਨਜ਼ਰ ਆਏਗੀ। ਘਰ ਘਰ ਜਾ ਕੇ ਜਿਹੜੇ ਦੇ ਉਹ ਕਾਰਡ ਬਣਾਏ ਜਾਣਗੇ। ਜੇਕਰ ਕਿਸੇ ਵਿਅਕਤੀ ਨੂੰ ਐਮਰਜੈਂਸੀ ਹੈ ਤੇ ਉਹਦਾ ਕਾਰਡ ਨਹੀਂ ਹੈ ਤਾਂ ਉਹ ਵਿਅਕਤੀ ਆਪਣਾ ਆਧਾਰ ਕਾਰਡ ਲੈ ਕੇ ਹਸਪੀਟਲ ਜਾ ਸਕਦਾ, ਸਿੱਧਾ ਉਸ ਨੂੰ ਜਿਹੜਾ ਉਹ ਇਲਾਜ ਮਿਲਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਇਸ ਦੀ ਜੇਕਰ ਗੱਲ ਕਰੀਏ ਤਾਂ ਇਹਦੇ ਵਿੱਚ ਇੱਕ ਪਰਦਾ ਵੀ ਫਾਸ਼ ਕੀਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ, ਜਿਹਦੇ ਚੱਲਦਿਆਂ ਜਦੋਂ ਸਿਹਤ ਬੀਮਾ ਯੋਜਨਾ ਹਜੇ ਸ਼ੁਰੂ ਹੀ ਨਹੀਂ ਹੋਈ ਉਸ ਤੋਂ ਪਹਿਲਾਂ ਹੀ ਜਿਹੜੇ ਦੋ ਵਿਅਕਤੀ ਕਾਬੂ ਕੀਤੇ ਗਏ ਨੇ, ਜਿਹਦੇ ਵਿੱਚ ਉਹ ਕਾਰਡ ਜਿਹੜਾ ਉਹ ਜਾਲੀ ਬਣਾਉਂਦੇ ਹੋਏ ਵੀ ਨਜ਼ਰ ਆ ਰਹੇ ਸੀ ਤੇ ਪੈਸੇ ਲੈ ਰਹੇ ਸੀ ਵਿਅਕਤੀਆਂ ਵੱਲੋਂ। ਹਾਲਾਂਕਿ ਜੇਕਰ ਡਾਕਟਰ ਬਲਵੀਰ ਸਿੰਘ ਦੀ ਗੱਲ ਕਰੀਏ, ਜਿਹੜੇ ਕਿ ਪੰਜਾਬ ਦੇ ਸਿਹਤ ਮੰਤਰੀ ਨੇ, ਉਹ ਖੁਦ ਕਹਿੰਦੇ ਨੇ ਕਿ ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਵਾਂ ਰੁਪਈਆ ਯਾਨੀ ਕਿ ਕੋਈ ਵੀ ਪੈਸਾ ਜਿਹੜਾ ਉਹ ਨਹੀਂ ਲੱਗੇਗਾ, ਫ੍ਰੀ ਆਫ ਕੋਸਟ ਹੋਏਗੀ। ਫਾਈਲ ਬਣਾਉਣ ਦਾ ਵੀ ਕੋਈ ਰੁਪਈਆ ਜਿਹੜਾ ਉਹ ਨਹੀਂ ਲੱਗਦਾ ਹੋਇਆ ਨਜ਼ਰ ਆਏਗਾ ਜੇਕਰ ਤੁਸੀਂ ਸਿਹਤ ਬੀਮਾ ਯੋਜਨਾ ਤਹਿਤ ਆਪਣਾ ਇਲਾਜ ਕਰਵਾਓਗੇ। ਜੀ ਸਰ।
ਅੱਛਾ, ਤੁਸੀਂ ਜ਼ਿਕਰ ਕੀਤਾ ਕਿ ਸਿਹਤ ਮੰਤਰੀ ਹੁਣਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਇਸ ਗੱਲ ਦਾ, ਔਰ ਜਿਹੜੇ ਦਰਸ਼ਕ ਵੀ ਦੇਖ ਰਹੇ ਨੇ ਉਹਨਾਂ ਨੂੰ ਸਪਸ਼ਟ ਰੂਪ ਦੇ ਵਿੱਚ ਦੱਸ ਦਈਏ ਕਿ ਜਦੋਂ ਇਹ 9000 ਜਿਹੜੇ ਸੈਂਟਰ ਬਣਾਏ ਜਾਣਗੇ ਪੂਰੇ ਪੰਜਾਬ ਭਰ ਦੇ ਵਿੱਚ, ਜਿੱਥੇ ਜਾ ਕੇ ਤੁਸੀਂ ਆਪਣਾ ਫਾਰਮ ਭਰਨਾ ਹੋਏਗਾ ਔਰ ਤੁਹਾਡਾ ਕਾਰਡ ਬਣ ਜਾਏਗਾ, 10 ਤੋਂ 15 ਦਿਨਾਂ ਦੇ ਵਿੱਚ ਤੁਹਾਡਾ ਬਣ ਕੇ ਕਾਰਡ ਆ ਜਾਏਗਾ। ਉਸ ਕਾਊਂਟਰ ਤੇ ਜਾ ਕੇ ਕਿਤੇ ਵੀ ਤੁਹਾਡੇ ਤੋਂ 1 ਰੁਪਈਆ ਮੰਗਿਆ ਜਾਵੇ, ਚਾਹੇ 50 ਰੁਪਈਏ ਮੰਗੇ ਜਾਣ, ਤੁਸੀਂ ਕੋਈ ਵੀ ਪੈਸਾ ਨਹੀਂ ਦੇਣਾ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਚਰਚਾ ਹੋਈ ਸੀਗੀ ਕਿ ਕੁਝ ਸੈਂਟਰਾਂ ਦੇ ਉੱਪਰ ਜਾਣੀ ਕਿ ਹਾਲੇ ਤਾਂ ਪੋਰਟਲ ਖੁੱਲ੍ਹਣਾ ਸੀ, ਪਰ ਉਸ ਤੋਂ ਪਹਿਲਾਂ ਹੀ 50 ਰੁਪਈਏ ਲੈ ਕੇ ਕਾਰਡ ਬਣਾਏ ਜਾ ਰਹੇ ਸੀ। ਵੀ ਸਰਕਾਰ ਦੇ ਵੱਲੋਂ ਸਖਤ ਹਦਾਇਤ ਹੈ ਕਿ ਕਿਸੇ ਨੇ ਕੋਈ ਵੀ 1 ਰੁਪਈਆ ਤੱਕ ਨਹੀਂ ਦੇਣਾ ਕਿਸੇ ਨੂੰ, ਫ੍ਰੀ ਦੇ ਵਿੱਚ ਇਹ ਕਾਰਡ ਬਣਨਗੇ। ਔਰ ਸੰਦੀਪ, ਅੱਜ ਜਿਹੜਾ ਪ੍ਰੋਗਰਾਮ ਹੋਣ ਵਾਲਾ ਹੈ ਉਹ ਪ੍ਰੋਗਰਾਮ ਦੀ ਰੂਪਰੇਖਾ ਕੀ ਰਹਿਣ ਵਾਲੀ ਹੈ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਣਗੇ ਉੱਥੇ, ਸਿਹਤ ਮੰਤਰੀ ਅਮੂਮਨ ਤੌਰ ਤੇ ਉੱਥੇ ਹੀ ਹੋਣਗੇ ਕਿਉਂਕਿ ਸਿਹਤ ਬੀਮਾ ਦੇ ਨਾਲ ਜੁੜੀ ਹੋਈ ਯੋਜਨਾ ਹੈ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਉੱਥੇ ਹੋਣਗੇ। ਸਰਕਾਰ ਇਸ ਸਕੀਮ ਨੂੰ ਲੈ ਕੇ ਕਿੰਨੀ ਕੁ ਉਤਸ਼ਾਹ ਨਜ਼ਰ ਆ ਰਹੀ ਹੈ?
ਜੀ ਨਵੀਨ, ਦੇਖੋ ਪੰਜਾਬ ਭਰ ਦੇ ਵਿੱਚ ਅਗਰ ਗੱਲ ਕਰੀਏ ਤਾਂ ਜ਼ਰੂਰ ਉਤਸ਼ਾਹ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲਦਾ, ਕਿਉਂਕਿ ਪੰਜਾਬ ਦੇ ਅਗਰ ਬਾਰਡਰ ਏਰੀਆ ਦੀ ਗੱਲ ਕਰੀ ਜਾਵੇ ਤਾਂ ਬਾਰਡਰ ਏਰੀਆ ਦੇ ਵਿੱਚ ਕਾਫੀ ਲੋਕ ਬਿਮਾਰ ਹੁੰਦੇ ਨੇ। ਉੱਥੇ ਦਾ ਪਾਣੀ, ਉੱਥੇ ਦੇ ਜਿਹੜੇ ਵਾਤਾਵਰਨ ਹੈ ਉਹ ਉਹਨਾਂ ਨੂੰ ਦੇ ਕੇ ਕਿਤੇ ਨਾ ਕਿਤੇ ਇੱਕ ਪਿਛੜੇ ਹੋਏ ਇਲਾਕੇ ਜਿਹੜੇ ਨੇ ਉਹ ਮੰਨੇ ਜਾਂਦੇ ਨੇ ਬਾਰਡਰ ਏਰੀਏ। ਦੂਸਰੇ ਪਾਸੇ ਅਗਰ ਮਾਨਸੇ ਦੀ ਗੱਲ ਕਰੀਏ, ਉੱਧਰ ਪਾਣੀ ਪਹਿਲਾਂ ਤੋਂ ਹੀ ਜ਼ਹਿਰੀਲਾ ਜ਼ਰੂਰ ਜਿਹੜਾ ਦੇਖਣ ਨੂੰ ਮਿਲਦਾ, ਜਿਸ ਦੇ ਚੱਲਦੇ ਬਿਮਾਰੀ ਜਿਹੜੀ ਨੇ ਉਹ ਜੋ ਪੰਜਾਬ ਦੇ ਲੋਕਾਂ ਦੇ ਵਿੱਚ ਫੈਲੇ ਹੋਏ ਆ ਦੂਰ ਨਜ਼ਰ ਆਉਂਦੇ ਨੇ, ਜਿਹਦੇ ਵਿੱਚ ਹੁਣ ਲੋਕ ਜਿਹੜੇ ਨੇ ਇਲਾਜ ਕਰਵਾਉਂਦੇ ਹੋਏ ਹੁਣ ਨਜ਼ਰ ਆਉਣਗੇ। ਤੇ ਦੂਸਰੇ ਪਾਸੇ ਅਗਰ ਆਪਾਂ ਗੱਲ ਕਰੀਏ ਕਾਰਡਾਂ ਦੀ, ਤਾਂ ਕਾਰਡ ਜੋ ਹੁਣ ਅੱਜ ਤੋਂ ਬਣਨੇ ਸ਼ੁਰੂ ਹੋ ਜਾਣਗੇ। ਅੱਜ ਪੂਰਨ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਸਿਹਤ ਮੰਤਰੀ ਤੇ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜਾ ਇਸ ਸਕੀਮ ਦਾ ਸ਼ੁਰੂਆਤ ਕਰਦੇ ਹੋਏ ਨਜ਼ਰ ਆਉਣਗੇ। ਇਸ ਦਾ ਨਾਮ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਰੱਖਿਆ ਗਿਆ, ਜਿਹਦੇ ਵਿੱਚ ਕੈਂਪ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਜ਼ਰੂਰ ਲੱਗਦੇ ਹੋਏ ਨਜ਼ਰ ਆਉਣਗੇ ਤੇ ਲੋਕ ਜਿਹੜੇ ਨੇ ਉੱਥੇ ਜਾ ਕੇ ਆਪਣਾ ਜਿਹੜਾ ਕਾਰਡ ਆ ਉਹ ਬਣਵਾਉਂਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਜ਼ਰੂਰ ਜੇਕਰ ਕਹੀਏ ਕਿ ਜਿਹੜੇ ਲੋਕ ਨੇ ਜਿਹੜੇ ਕਿ ਨਹੀਂ ਆ ਸਕਦੇ, ਉਹਨਾਂ ਨੂੰ ਲਿਜਾਣ ਦੇ ਲਈ ਵੀ ਘਰ ਤੋਂ ਜਿਹੜਾ ਵਾਹਨ ਉਹ ਦਿੱਤਾ ਜਾਵੇਗਾ ਤਾਂ ਕਿ ਉਹ ਸੈਂਟਰਾਂ ਤੱਕ ਪਹੁੰਚ ਸਕਣ ਆਪਣੇ ਆਧਾਰ ਕਾਰਡ ਲੈ ਕੇ ਤੇ ਉਹ ਉੱਥੇ ਆ ਕੇ ਆਪਣਾ ਜਿਹੜਾ ਕਾਰਡ ਹੈ ਉਹ ਜ਼ਰੂਰ ਬਣਵਾ ਸਕਣ। ਜੀ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਇਹ ਸੀ ਮੇਰੇ ਸਹਿਯੋਗੀ ਸੰਦੀਪ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਾਰਡ ਅੱਜ ਤੋਂ ਬਣਨੇ ਸ਼ੁਰੂ ਹੋ ਜਾਣਗੇ ਔਰ ਲੋਕਾਂ ਨੂੰ ਇਹਨਾਂ ਦਾ ਫਾਇਦਾ ਜਿਹੜਾ ਹੈ ਉਹ ਵੱਡੇ ਪੱਧਰ ਦੇ ਉੱਤੇ ਮਿਲਣਾ ਸ਼ੁਰੂ ਹੋ ਜਾਏਗਾ।
ਬੀਤੇ ਦਿਨ ਸੂਬੇ ਦੇ ਘੱਟੋ-ਘੱਟ ਔਸਤ ਤਾਪਮਾਨ ਦੇ ਵਿੱਚ ਯਾਨੀ ਕਿ 24 ਘੰਟਿਆਂ ਦੇ ਮੁਕਾਬਲੇ 1.4 ਡਿਗਰੀ ਦੀ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਹਾਲਾਂਕਿ ਇਹ ਆਮ ਦੇ ਕਰੀਬ ਹੈ। ਬੀਤੇ ਦਿਨ ਸਭ ਤੋਂ ਘੱਟ ਤਾਪਮਾਨ ਫਰੀਦਕੋਟ ਦੇ ਵਿੱਚ ਦਰਜ ਕੀਤਾ ਗਿਆ, ਜੋ ਕਿ 3 ਡਿਗਰੀ ਸੈਲਸੀਅਸ ਰਿਹਾ। ਅੱਜ ਪੰਜਾਬ ਭਰ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਹੈ। ਮੌਸਮ ਵਿਗਿਆਨ ਕੇਂਦਰ ਨੇ ਸੂਬੇ ਭਰ ਦੇ ਵਿੱਚ ਤੇਜ਼ ਹਵਾਵਾਂ, ਬਿਜਲੀ ਚਮਕਣ ਅਤੇ ਗਰਜਨ ਦਾ ਅਲਰਟ ਜਾਰੀ ਕੀਤਾ ਹੈ। ਸੂਬੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਦਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਕਈ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਦਾ ਅਲਰਟ ਹੈ। ਉੱਥੇ ਹੀ ਸੂਬੇ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਹਲਕੀ ਤੋਂ ਮੱਧਮ ਬਾਰਿਸ਼ ਪੈਣ ਦੀ ਸੰਭਾਵਨਾ ਦੱਸੀ ਗਈ ਆ ਔਰ ਕੱਲ੍ਹ ਵੀ ਸੂਬੇ ਭਰ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਮੋਹਾਲੀ ਤੋਂ ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਮਰਪਿਤ ਕੀਤੀ ਜਾਏਗੀ। ਇਸ ਮੌਕੇ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦੀ ਜਿਹੜੀ ਸੁਵਿਧਾ ਦੇਣ ਦੀ ਲਈ ਹੈਲਥ ਕਾਰਡ ਜਿਹੜੇ ਉਹ ਜਾਰੀ ਕੀਤੇ ਜਾਣਗੇ। ਇਸ ਯੋਜਨਾ ਬਾਰੇ ਜਾਣਕਾਰੀ ਦਿੰਦਿਆਂ aam admi party ਦੇ ਪੰਜਾਬ ਮਹਾਸਚਿਵ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ ਕਿਹਾ ਹੈ ਕਿ ਇਹ ਯੋਜਨਾ ਪੰਜਾਬ ਦੇ ਵਿੱਚ ਸਿਹਤ ਖੇਤਰ ਦੇ ਵਿੱਚ ਇਤਿਹਾਸਕ ਕ੍ਰਾਂਤੀ ਸਾਬਤ ਹੋਏਗੀ। ਉਹਨਾਂ ਦੱਸਿਆ ਕਿ ਮਾਨ ਸਰਕਾਰ ਦਾ ਮਕਸਦ ਹਰ ਪੰਜਾਬੀ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ ਉੱਚ ਸਤਰੀ ਸਿਹਤ ਸਹੂਲਤਾਂ ਮੁਹੱਈਆ ਕਰਵਾਉਣਾ ਹੈ। ਬਲਤੇਜ ਪੰਨੂ ਨੇ ਕਿਹਾ ਕਿ ਇਸ ਯੋਜਨਾ ਦੇ ਨਾਲ ਮਹਿੰਗੇ ਇਲਾਜ ਦਾ ਭਾਰ ਆਮ ਲੋਕਾਂ ਦੇ ਸਿਰੋਂ ਉਤਰ ਜਾਏਗਾ ਅਤੇ ਪੰਜਾਬ ਦੇ ਲੋਕ ਨਿਡਰ ਹੋ ਕੇ ਵਧੀਆ ਇਲਾਜ ਕਰਵਾ ਸਕਣਗੇ।
ਅੱਜ ਪੰਜਾਬ ਲਈ ਬੜਾ ਇਤਿਹਾਸਕ ਦਿਨ ਹੈ। ਪੰਜਾਬ ਨਹੀਂ, ਮੁਲਕ ਨਹੀਂ, ਬਲਕਿ ਵਿਸ਼ਵ ਦੀਆਂ ਸਭ ਤੋਂ ਵੱਡੀਆਂ ਸਿਹਤ ਸੇਵਾਵਾਂ ਦੇ ਨਾਲ ਪੰਜਾਬ ਜੁੜਨ ਜਾ ਰਿਹਾ ਹੈ। ਅੱਜ ਤੋਂ ਪੰਜਾਬ ਦੇ ਲੋਕਾਂ ਦੇ ਵਾਸਤੇ 10 ਲੱਖ ਰੁਪਏ ਦੀ ਕੈਸ਼ਲੈਸ ਇੱਕ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਕਾਰਡ ਮਿਲੇਗਾ ਔਰ ਇਹ ਕਾਰਡ ਬਿਲਕੁਲ ਮੁਫਤ ਲੋਕਾਂ ਦੇ ਡੋਰ ਟੂ ਡੋਰ ਜਾ ਕੇ ਇਹਦੀ ਰਜਿਸਟ੍ਰੇਸ਼ਨ ਕਰਕੇ ਦਿੱਤਾ ਜਾਵੇਗਾ। 1000 ਕਰੋੜ ਰੁਪਏ ਦੀ ਇਹ ਇੱਕ ਇਸ ਤਰ੍ਹਾਂ ਦੀ ਸਕੀਮ ਹੈ ਜਿਹਦੇ ਤਹਿਤ ਹਰ ਪੰਜਾਬੀ ਅੱਜ ਤੋਂ ਬਾਅਦ ਨਿਸ਼ਚਿੰਤ ਹੋ ਜਾਵੇਗਾ ਕਿ ਰੱਬ ਨਾ ਕਰੇ ਜੇ ਉਹਦੇ ਘਰ ਦੇ ਕਿਸੇ ਵੀ ਮੈਂਬਰ ਦੇ ਉੱਤੇ ਸਿਹਤ ਸੰਬੰਧੀ ਕੋਈ ਮੁਸ਼ਕਲ ਆਉਂਦੀ ਹੈ, ਉਹਨੂੰ ਇਲਾਜ ਕਰਵਾਉਣਾ ਪੈਂਦਾ, ਤਾਂ ਬਿਹਤਰੀਨ ਪ੍ਰਾਈਵੇਟ ਹਸਪੀਟਲ ਤੇ ਬਿਹਤਰੀਨ ਸਰਕਾਰੀ ਹਸਪਤਾਲਾਂ ਦੇ ਵਿੱਚ ਉਸ ਦਾ 10 ਲੱਖ ਰੁਪਏ ਤੱਕ ਦੇ ਪਰਿਵਾਰ ਦੇ ਮੈਂਬਰਾਂ ਦਾ ਇਲਾਜ ਕੀਤਾ ਜਾ ਸਕੇਗਾ। ਔਰ ਇਸ ਸਕੀਮ ਨੂੰ ਅੱਜ ਲਾਂਚ ਕਰਨ ਦੇ ਵਾਸਤੇ aam admi party ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਖੁਦ ਲਾਂਚ ਕਰਨਗੇ। ਔਰ ਤੁਸੀਂ ਤਿਆਰ ਰਹੋ ਕਿ ਤੁਹਾਡੇ ਘਰ ਦੇ ਬਾਹਰ ਸਾਡੇ ਵਾਲੰਟੀਅਰ ਦਸਤਕ ਦੇ ਕੇ ਤੁਹਾਡੀ ਰਜਿਸਟ੍ਰੇਸ਼ਨ ਕਰਨਗੇ ਤੇ ਤੁਸੀਂ ਇਹਦੇ ਵਿੱਚ ਰੋਲ ਹੋ ਜਾਓਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਸ਼ੁਰੂ ਕੀਤੇ ਗਏ ਆਪਰੇਸ਼ਨ ਪ੍ਰਹਾਰ ਦੇ ਤਹਿਤ ਗੈਂਗਸਟਰਾਂ ਦੇ ਖਾਤਮੇ ਦੇ ਲਈ ਪੰਜਾਬ ਪੁਲਿਸ ਪੂਰੇ ਤਰੀਕੇ ਦੇ ਨਾਲ ਯਤਨਸ਼ੀਲ ਹੈ। ਇਸੇ ਕੜੀ ਦੇ ਹੇਠ ਸ਼੍ਰੀ ਮੁਕਤਸਰ ਸਾਹਿਬ ਵਿੱਚ ਆਪਰੇਸ਼ਨ ਪ੍ਰਹਾਰ ਦੇ ਅੰਤਰਗਤ ਚਲਾਏ ਜਾ ਰਹੇ ਵਿਸ਼ੇਸ਼ ਅਭਿਆਨ ਦੇ ਦੌਰਾਨ IndiaNewsPunjab ਦੇ ਨਾਲ ਗੱਲਬਾਤ ਕਰਦਿਆਂ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਅਭਿਮਨਿਊ ਰਾਣਾ ਨੇ ਕਿਹਾ ਹੈ ਕਿ ਜੋ ਵਿਅਕਤੀ ਆਪਣਾ ਰਾਹ ਸੁਧਾਰਨ ਦੇ ਇਰਾਦੇ ਦੇ ਨਾਲ ਆਤਮ ਸਮਰਪਣ ਕਰਨਾ ਚਾਹੁੰਦਾ ਹੈ, ਉਹਨਾਂ ਪ੍ਰਤੀ ਪੁਲਿਸ ਵੱਲੋਂ ਨਰਮੀ ਰਵੱਈਆ ਅਪਣਾਇਆ ਜਾਏਗਾ। ਐਸਐਸਪੀ ਅਭਿਮਨਿਊ ਰਾਣਾ ਨੇ ਇਸ ਦੇ ਨਾਲ ਹੀ ਗੈਂਗਸਟਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਜਿਹੜੇ ਅਪਰਾਧੀ ਹਥਿਆਰਬੰਦ ਹਿੰਸਾ ਅਤੇ ਕਾਨੂੰਨ ਵਿਰੁੱਧ ਗਤੀਵਿਧੀਆਂ ਜਾਰੀ ਰੱਖਣਗੇ, ਉਹਨਾਂ ਖਿਲਾਫ ਕਾਨੂੰਨ ਦੇ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਆਪਰੇਸ਼ਨ ਪ੍ਰਹਾਰ ਦੇ ਦੌਰਾਨ ਕੀ ਸੰਭਾਵਨਾ ਹੈ, ਪੰਜਾਬੀਆਂ ਨੂੰ ਕਿੰਨੀ ਕੁ ਰਾਹਤ ਮਿਲ ਸਕਦੀ ਹੈ?
ਦੇਖੋ, ਕੱਲ ਤੋਂ ਜਿਹੜਾ ਉਹਦਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਹੈ, ਉਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਕਾਫੀ ਵੱਡੇ ਜਿਹੜੇ ਕ੍ਰਿਮੀਨਲ ਨੈਟਵਰਕਸ ਹੈ, ਉਹ ਬਸਟ ਕੀਤੇ ਗਏ ਹੈ। ਪੂਰੇ ਪੰਜਾਬ ਦੇ ਵਿੱਚ 1200 ਤੋਂ ਵੱਧ ਗ੍ਰਿਫਤਾਰੀਆਂ ਕੀਤੀ ਗਈ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 45 ਤੋਂ 50 ਦੇ ਵਿੱਚ ਗ੍ਰਿਫਤਾਰੀਆਂ ਕੀਤੀ ਗਈ ਹੈ। ਤਾਂ ਬੜਾ ਸਕਸੈਸਫੁਲੀ ਆਪਰੇਸ਼ਨ ਚੱਲ ਰਿਹਾ ਤੇ ਸਾਨੂੰ ਉਮੀਦ ਹੈ ਕਿ ਬਿਲਕੁਲ ਜਿਹੜੇ ਕ੍ਰਿਮੀਨਲ ਟਾਈਪ ਦੇ ਵਿਅਕਤੀ ਹੈ, ਉਹ ਜਲਦੀ ਸਾਰੇ ਦੇ ਸਾਰੇ ਸਲਾਖਾਂ ਦੇ ਪਿੱਛੇ ਹੋਣਗੇ।
ਸਰ, ਸਰੈਂਡਰਿੰਗ ਦੀ ਆਪਸ਼ਨ ਅਵੇਲੇਬਲ ਹੈ ਜੇ ਕੋਈ ਸੁਧਰਨਾ ਚਾਹਵੇ, ਆਤਮ ਸਮਰਪਣ ਕਰਨਾ ਚਾਹਵੇ, ਅਜਿਹੇ ਲੋਕਾਂ ਦੇ ਲਈ ਪੁਲਿਸ ਕੋਲ ਕੀ ਪ੍ਰਾਵਧਾਨ ਹੈ ਜੀ?
ਦੇਖੋ ਜੀ, ਜੋ ਕੋਈ ਸਰੈਂਡਰ ਕਰਨਾ ਚਾਹੁੰਦਾ, ਆ ਕੇ ਆਪਣੀ ਗ੍ਰਿਫਤਾਰੀ ਦੇ ਸਕਦਾ। ਬਿਲਕੁਲ ਇਹ ਵੀ ਪ੍ਰਾਵਧਾਨ ਸਾਡੇ ਅਵੇਲੇਬਲ ਹੈ ਕ੍ਰਿਮੀਨਲ ਮਾਈਂਡਡ ਲੋਕਾਂ ਦੇ ਕੋਲ, ਤੇ ਜਿਹੜਾ ਨਹੀਂ ਸਰੈਂਡਰ ਕਰਦਾ, ਉਹਨੂੰ ਫਿਰ ਅਸੀਂ ਬਣਦੀ ਕਾਰਵਾਈ ਤਹਿਤ ਗ੍ਰਿਫਤਾਰ ਕਰਾਂਗੇ।
ਸਮਾਂ ਦੇਣ ਲਈ ਧੰਨਵਾਦ। ਇਹ ਸਨ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ, ਜਿਨ੍ਹਾਂ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ ਜਿਹੜਾ ਵੀ ਵਿਅਕਤੀ ਇਸ ਦੌਰਾਨ ਆਪਣਾ ਸੁਧਾਰ ਕਰਨਾ ਚਾਹੇਗਾ, ਪੁਲਿਸ ਉਸ ਦਾ ਵੀ ਤਹਿ ਦਿਲੋਂ ਸਵਾਗਤ ਕਰੇਗੀ ਤੇ ਜੋ ਲੋਕ ਸੁਧਾਰ ਦੀ ਆੜ ਵਿੱਚ ਗਲਤ ਮਨਸੂਬੇ ਪਾਲ ਰਹੇ ਹਨ, ਉਹਨਾਂ ਦੇ ਖਿਲਾਫ ਵੀ ਲੜਨ ਵਾਸਤੇ ਪੁਲਿਸ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ।
ਗੁਰਦਾਸਪੁਰ ਸ਼ਹਿਰ ਦੀਆਂ ਸੜਕਾਂ ਤੇ ਬੇਤਹਾਸ਼ਾ ਦੌੜ ਰਹੇ ਓਵਰਲੋਡਡ ਈ ਰਿਕਸ਼ਾ ਅਤੇ ਜੁਗਾੜੂ ਰੇਹੜੀਆਂ ਸੜਕ ਹਾਦਸਿਆਂ ਦਾ ਵੱਡਾ ਕਾਰਨ ਬਣ ਰਹੀਆਂ ਨੇ। ਲੋੜ ਤੋਂ ਵੱਧ ਸਮਾਨ ਅਤੇ ਸਵਾਰੀਆਂ ਲੱਦ ਕੇ ਚੱਲ ਰਹੇ ਇਹ ਵਾਹਨ ਨਾ ਸਿਰਫ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਸਗੋਂ ਆਮ ਲੋਕਾਂ ਦੀ ਜਾਨ ਦੇ ਲਈ ਵੀ ਖਤਰਾ ਬਣੇ ਹੋਏ ਨੇ। ਜ਼ਿਆਦਾਤਰ ਜਗਾੜੂ ਰੇਹੜੀਆਂ ਅਤੇ ਈ ਰਿਕਸ਼ਿਆਂ ਤੇ ਨਾ ਤਾਂ ਨੰਬਰ ਪਲੇਟ ਲੱਗੀ ਹੁੰਦੀ ਹੈ ਅਤੇ ਨਾ ਹੀ ਚਾਲਕ ਦੂਜਿਆਂ ਦੀ ਸੁਰੱਖਿਆ ਦੀ ਪਰਵਾਹ ਕਰਦੇ ਨੇ। ਖਾਸ ਕਰਕੇ ਰਾਤ ਦੇ ਸਮੇਂ ਬਿਨਾਂ ਲਾਈਟਾਂ ਅਤੇ ਰਿਫਲੈਕਟਰਾਂ ਦੇ ਦੌੜਦੀਆਂ ਇਹ ਰੇਹੜੀਆਂ ਮੌਤ ਨੂੰ ਸੱਦਾ ਦੇਣ ਦੇ ਬਰਾਬਰ ਨੇ। ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਦੇ ਵੱਲੋਂ ਬੀਤੇ ਦਿਨ ਇੱਕ ਓਵਰਲੋਡ ਈ ਰਿਕਸ਼ਾ ਦਾ 20,000 ਰੁਪਏ ਦਾ ਚਲਾਨ ਕੀਤਾ ਗਿਆ, ਜਿਸ ਤੇ ਕਾਫੀ ਰੌਲਾ ਪਿਆ। ਇਸ ਈ ਰਿਕਸ਼ਾ ਤੇ ਓਵਰਲੈਂਥ ਸਰੀਆ ਲੱਦਿਆ ਹੋਇਆ ਸੀ, ਜਾਣੀ ਕਿ ਸਰੀਏ ਦੀ ਲੈਂਥ ਜਿਹੜੀ ਸੀ ਉਹ ਇਹਦੇ ਈ ਰਿਕਸ਼ਾ ਤੋਂ ਵੀ ਬਾਹਰ ਜਾ ਰਹੀ ਸੀ, ਜਿਹੜਾ ਕਿ ਹਾਦਸੇ ਦਾ ਕਾਰਨ ਬਣ ਸਕਦਾ ਹੈ। ਟ੍ਰੈਫਿਕ ਇੰਚਾਰਜ ਨੇ ਸਪਸ਼ਟ ਕੀਤਾ ਹੈ ਕਿ ਜੇ ਮਸ਼ੀਨ ਨਿਯਮਾਂ ਅਨੁਸਾਰ ਚਲਾਨ ਕਰਦੀ ਹੈ ਤਾਂ ਇਸ ਤੇ ਰੌਲਾ ਕਰਨ ਦਾ ਕੋਈ ਵੀ ਤਰਕ ਨਹੀਂ ਹੈ। ਉਹਨਾਂ ਦੱਸਿਆ ਕਿ ਇਹ ਈ ਰਿਕਸ਼ਾ ਕਿਸੇ ਗਰੀਬ ਦਾ ਨਹੀਂ, ਸਗੋਂ ਸ਼ਹਿਰ ਦੇ ਇੱਕ ਵੱਡੇ ਵਪਾਰੀ ਦਾ ਸੀ ਅਤੇ ਅਕਸਰ ਵੇਖਿਆ ਗਿਆ ਹੈ ਕਿ ਕਈ ਵਪਾਰੀਆਂ ਨੇ ਆਪਣੇ ਕਾਰੋਬਾਰ ਦੇ ਲਈ ਜੁਗਾੜੂ ਰੇਹੜੇ ਅਤੇ ਈ ਰਿਕਸ਼ੇ ਵਰਤੇ ਹੋਏ ਨੇ। ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ ਓਵਰਲੋਡਡ ਅਤੇ ਓਵਰਲੈਂਥ ਵਾਹਨਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ ਤਾਂ ਜੋ ਸੜਕ ਹਾਦਸਿਆਂ ਤੇ ਰੋਕ ਲਗਾਈ ਜਾ ਸਕੇ।
ਸਿਰਫ ਉਹਨਾਂ ਨੇ ਕਿਹਾ ਕਿ ਅੱਜ ਵਾਰਨਿੰਗ ਦੇ ਕੇ ਛੱਡਿਆ ਗਿਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਨਿਯਮਾਂ ਦੇ ਅਨੁਸਾਰ ਮੋਟੇ ਚਲਾਨ ਕੀਤੇ ਜਾਣਗੇ।
ਦੇਖੋ ਜੀ, ਮੈਂ ਤਾਂ ਇਹੀ ਗੱਲ ਕਹਿੰਦਾ ਵੀ ਜਿਹੜੀ 4 ਫੁੱਟ ਦੀ ਕੋਈ ਮਸ਼ੀਨਰੀ ਹੈ, ਈ ਰਿਕਸ਼ਾ ਹੈ, ਆਟੋ ਰਿਕਸ਼ਾ ਹੈ, ਕੋਈ ਵੀ ਹੈ, ਉਹਦੀ ਆਪਣੀ ਲੈਂਥ 4 ਫੁੱਟ ਹੈ। ਉਹਨੇ ਉਹਦੇ ਉੱਤੇ 20 ਫੁੱਟ ਦੀ ਪਾਈਪ ਲੱਦੀ ਹੈ, ਠੀਕ ਹੈ ਨੀ? ਉਹ ਮੁੜਦਿਆਂ ਮੁੜਦਿਆਂ ਉਹਦਾ ਅਗਲਾ ਪਾਸਾ ਕਿੱਥੇ ਹੋਣਾ ਤੇ ਪਿਛਲਾ ਪਾਸਾ ਕਿੱਥੇ ਹੋਣਾ। ਫਿਰ ਇਹ ਕਈ ਵਾਰੀ ਚਲੋ ਜੇ ਕੋਈ ਗਰੀਬ ਹੈ, ਉਹ ਅੱਗੇ ਲਾਲ ਕੱਪੜਾ ਬੰਨ੍ਹ ਲੇ, ਮਗਰ ਜੇ ਕਿਸੇ ਦੀ ਮਜਬੂਰੀ ਹੈ ਤੇ ਨਹੀਂ ਤੇ ਹਰ ਇੱਕ ਚੀਜ਼ ਨੂੰ ਅੱਗੇ ਪਿੱਛੇ ਲਿਜਾਣ ਵਾਸਤੇ ਉਹਦਾ ਵਹੀਕਲ ਬਣਿਆ ਹੈ। ਜਿਹੜੇ ਟੈਕਸ ਤਾਰਦੇ ਨੇ, ਉਹ ਭੁੱਖੇ ਮਰਨ ਡਏ ਨੇ। ਇਹਨਾਂ ਨੇ ਮਤਲਬ ਪਖੰਡ ਫੜਿਆ, ਜੇ ਸਵਾਰੀਆਂ ਢੋਣ ਵਾਲਾ ਆ ਤੇ ਉਹ ਸਵਾਰੀਆਂ ਢੋਏ, ਠੀਕ ਹੈ ਨੀ? ਹੁਣ ਉਹ ਵੰਝ ਕਿਸੇ ਦੇ ਵੱਜ ਜੇ, ਵੰਝ ਨੂੰ ਉੱਤੇ ਤੇ ਵੈਸੇ ਕਹਿੰਦੇ ਵੀ ਕੋਈ ਔਂਸਿਆ ਹੁੰਦੀ ਹੈ, ਇਹ ਕਿਸੇ ਦੇ ਵੱਜ ਜੇ ਛਾਤੀ ਛੁੱਤੀ 'ਚ ਤੇ ਬੰਦਾ ਤੇ ਗਿਆ। ਇਹ ਵੀ ਕੋਈ ਵੀ ਜਿਹੜਾ ਈ ਰਿਕਸ਼ਾ ਆ, ਕਿਸੇ ਦਾ ਆਪਣਾ ਨਿੱਜੀ ਨਹੀਂ ਹੈਗਾ। ਜਿੱਥੋਂ ਤੱਕ ਮੈਂ ਵੈਰੀਫਾਈ ਕੀਤਾ, ਇਹ ਸਾਰੇ ਦੁਕਾਨਦਾਰਾਂ ਨੇ ਆਪਣੇ ਪਾਏ ਹੈ। ਜਗਾੜੂ ਰੇੜੇ ਵੀ ਇਹਨਾਂ ਨੇ ਆਪਣੇ ਬਣਾਏ ਹੈ, ਈ ਰਿਕਸ਼ੇ ਵੀ ਇਹਨਾਂ ਦੇ ਆਪਣੇ ਹੈ। ਹਾਂ, ਜਿਹੜਾ ਹੁਣ ਪਿੱਛੇ ਜੇ ਇੱਕ ਬੜੀ ਵਾਇਰਲ ਹੋਈ ਸੀ ਵੀਡੀਓ ਵੀ 20,000 ਦਾ ਗਰੀਬ ਦਾ ਚਲਾਨ ਕਰਤਾ। ਐਸਾ ਇੱਧਰ ਲੱਗ ਨੇੜੇ ਹੀ ਰਹਿੰਦੇ ਨੇ ਉਹ। ਉਹਨਾਂ ਦਾ ਨਾਮ ਮੇਰੇ ਖਿਆਲ ਚ ਰਿਸ਼ਾ ਗੁਪਤਾ। ਹਾਂਜੀ, ਉਹਨਾਂ ਦੇ ਨਾਂ ਤੇ ਉਹਨਾਂ ਦੀ ਬੜੀ ਵੱਡੀ ਫਰਮ ਹੈ। ਉਹਨਾਂ ਦੀ ਰਿਟਰਨ ਵੇਖ ਲਓ ਕਿੰਨੀ ਹੈ ਤੇ ਤਿੰਨ ਉਹਨਾਂ ਕੋਲ ਚਾਰ ਈ ਰਿਕਸ਼ੇ ਨੇ। ਉਹਨਾਂ ਨੇ ਗਾਂਹ ਬੰਦੇ ਦਿਹਾੜੀ ਤੇ ਰੱਖੇ ਆ। ਈ ਰਿਕਸ਼ੇ ਉਹਨਾਂ ਦੇ ਆਪਣੇ ਨੇ, ਕਿਸੇ ਗਰੀਬ ਦਾ ਈ ਰਿਕਸ਼ਾ ਨਹੀਂ ਹੈ। ਜਿਹੜੇ ਦੁਕਾਨਦਾਰਾਂ ਦੇ ਈ ਰਿਕਸ਼ੇ ਨੇ, ਉਹਨਾਂ ਦੇ ਆਪਣੇ ਨੇ ਪਰਸਨਲ। ਸਰੀਆ ਢੋਣ ਵਾਲਿਆਂ ਦੇ ਆਪਣੇ ਨੇ, ਜਿਹੜੇ ਆ ਪਾਈਪਾਂ ਢੋਂਦੇ ਨੇ ਇਹਨਾਂ ਦੇ ਆਪਣੇ ਨੇ, ਜਿਹੜਾ ਹੋਰ ਸਮਾਨ ਅੱਗੇ ਪਿੱਛੇ ਕਰਦੇ ਨੇ ਉਹਨਾਂ ਦੇ ਆਪਣੇ ਈ ਰਿਕਸ਼ੇ ਨੇ। ਉਹਦੇ ਉੱਤੇ ਉਹ ਸਮਾਨ ਢੋਂਦੇ ਨੇ। ਇਹ ਬਿਲਕੁਲ ਗਲਤ ਹੈ। ਜਿਹੜੇ ਟੈਕਸ ਜਿਹੜੇ ਭਰਦੇ ਨੇ, ਉਹ ਭੁੱਖੇ ਮਰਨ ਡਏ ਨੇ, ਉਹ ਧਰਨੇ ਲਾਉਣ ਡਏ ਨੇ। ਇਹਨਾਂ ਨੇ ਨਾ ਟੈਕਸ ਭਰਨਾ, ਨਾ ਇਹਨਾਂ ਦਾ ਕੋਈ ਡਰਾਈਵਰੀ ਲਾਇਸੈਂਸ। ਅੱਜ ਵੀ ਜਿਸ ਤਰ੍ਹਾਂ ਮੈਂ ਦੋ ਤਿੰਨ ਗੱਡੀਆਂ ਰੋਕੀਆਂ, ਉਹਨਾਂ ਕੋਲ ਨਾ ਡਰਾਈਵਰ ਲਾਇਸੈਂਸ ਹੈ, ਨਾ ਉਹਨਾਂ ਕੋਲ ਕੋਈ ਹੋਰ ਕਾਗਜ਼ ਹੈ। ਸਮਾਨ ਲੱਦ ਕੇ ਤੁਰ ਪਏ, ਲੋਕਾਂ ਦੀ ਜਾਨ ਦਾ ਖੌਅ। ਫਿਰ ਜੇ ਕੋਈ ਹਾਦਸਾ ਹੋ ਜੇ, ਫਿਰ ਕਹਿੰਦੇ ਕਿ ਪੁਲਿਸ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ ਹੈ। ਤੇ ਜੇ ਅਸੀਂ ਕਰਦੇ ਹਾਂ ਕੋਈ, ਤੇ ਫਿਰ ਕਹਿੰਦੇ ਜੀ ਇਹ ਗਰੀਬ ਦਾ ਆ, ਜਦੋਂ ਕਿ ਉਹ ਗਰੀਬ ਨਹੀਂ ਸੀ। ਉਹਨਾਂ ਨੇ ਦੁਕਾਨਦਾਰਾਂ ਨੇ ਵੀ ਕਿਹਾ ਵੀ ਇਹ ਸਾਡਾ ਰਿਕਸ਼ਾ, ਅਸੀਂ ਗਰੀਬ ਨਹੀਂ ਆ। ਜਿਹੜੇ ਜਗਾੜੂ ਰੇੜੇ ਨੇ ਨਾ, ਇਹ ਮਾਨਯੋਗ ਹਾਈ ਕੋਰਟ ਦੇ ਹੁਕਮ ਨਾਲ ਬੰਦ ਹੋਏ। ਜਿਹੜਾ ਵੀ ਕੋਈ ਵੀ ਹੈ, ਜਿਹੜੀ ਚੀਜ਼ ਜਿਸ ਚੀਜ਼ ਨੂੰ ਲਿਜਾਣ ਵਾਸਤੇ ਬਣੀ ਹੈ, ਉਹੀ ਕੰਮ ਕਰੇ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਇਹ ਸਖਤ ਕਾਰਵਾਈ ਕਰਾਂਗੇ। ਤੇ ਅਸੀਂ ਇਹਨਾਂ ਨੂੰ ਦੁਕਾਨਦਾਰ ਭਰਾਵਾਂ ਨੂੰ ਇਹੋ ਗੱਲ ਕਹਿਣੀ ਚਾਹੁੰਦੇ ਹਾਂ ਵੀ ਤੁਸੀਂ ਵੀ ਆਪਣਾ ਕੰਮ ਕਰਨਾ, ਤੇ ਜੇ ਤੁਸੀਂ ਉਹ ਜਿਹੜਾ ਸਮਾਨ ਹੈ ਕਿਸੇ ਛੋਟੇ ਹਾਥੀ ਵਾਲੇ ਦੇ ਜਾਂ ਕਿਸੇ ਵੱਡੀ ਗੱਡੀ ਦੇ ਲੱਦ ਕੇ ਭੇਜ ਦੋਗੇ, ਤੇ ਉਹਦਾ ਵੀ ਰੁਜ਼ਗਾਰ ਤੁਰਿਆ ਰਹੇਗਾ। ਤੁਸੀਂ ਕਹਿੰਦੇ ਹੋ ਵੀ ਸਾਰਾ ਕੁਝ ਹੀ ਆਪਣਾ ਹੋ ਜੇ।
ਪਟਿਆਲਾ ਬਾਈਪਾਸ ਤੇ ਪੁਲਿਸ ਅਤੇ ਗੈਂਗਸਟਰ ਦਰਮਿਆਨ ਮੁਕਾਬਲੇ ਦੀ ਖਬਰ ਸਾਹਮਣੇ ਆਈ ਹੈ। ਇਸ ਐਨਕਾਊਂਟਰ ਦੇ ਦੌਰਾਨ ਜੈਪਾਲ ਭੁੱਲਰ ਗੈਂਗ ਦੇ ਨਾਲ ਸੰਬੰਧਿਤ ਹਰਜਿੰਦਰ ਸਿੰਘ ਉਰਫ ਲਾਡੀ ਦੇ ਪੈਰ ਦੇ ਵਿੱਚ ਗੋਲੀ ਲੱਗੀ। ਜ਼ਖਮੀ ਗੈਂਗਸਟਰ ਨੂੰ ਪੁਲਿਸ ਦੇ ਵੱਲੋਂ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਜਾਰੀ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਇਹ ਕਾਰਵਾਈ ਥਾਣਾ ਬਨੂੜ ਅਤੇ ਸੀਆਈਏ ਪਟਿਆਲਾ ਦੀ ਸਾਂਝੀ ਕਾਰਵਾਈ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਹਰਜਿੰਦਰ ਸਿੰਘ ਲਾਡੀ ਇਲਾਕੇ ਦੇ ਵਿੱਚ ਮੌਜੂਦ ਹੈ। ਜਦੋਂ ਪੁਲਿਸ ਟੀਮ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਦੋਸ਼ੀ ਨੇ ਪੁਲਿਸ ਤੇ 3 ਤੋਂ 4 ਰਾਉਂਡ ਫਾਇਰ ਕਰ ਦਿੱਤੇ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਤਮ ਰੱਖਿਆ ਹੇਠ ਗੋਲੀਆਂ ਚਲਾਈਆਂ, ਜਿਸ ਦੇ ਦੌਰਾਨ ਹਰਜਿੰਦਰ ਸਿੰਘ ਲਾਡੀ ਜ਼ਖਮੀ ਹੋ ਗਿਆ।
ਆਪਰੇਸ਼ਨ ਪ੍ਰਹਾਰ ਜਿਹੜਾ ਹੈਗਾ, ਇਹ ਜਿਹੜਾ ਅੱਜ ਸੀਆਈਏ ਪਟਿਆਲਾ ਦੀ ਟੀਮ ਤੇ ਐਸਐਚਓ ਬਨੂੜ ਦੀ ਟੀਮ ਸੀਗੀ ਔਰ ਇਹ ਹਰਜਿੰਦਰ ਨਾਮ ਦਾ ਬੰਦਾ ਸੀਗਾ, ਕਾਫੀ ਟਾਈਮ ਤੋਂ ਇਹ ਵਾਂਟਡ ਸੀਗਾ। ਹੀਨੀਅਸ ਕੇਸ ਇਹਦੇ ਖਿਲਾਫ ਰਜਿਸਟਰਡ ਸੀਗੇ ਸਿੰਸ 2015 ਤੋਂ। ਤੇ ਇਹ ਜਦੋਂ ਅੱਜ ਇਹਨਾਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕਰੀ, ਇਹਨੇ ਪੁਲਿਸ ਪਾਰਟੀ ਤੇ 3-4 ਫਾਇਰ ਕੀਤੇ। ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਬਚਾਅ ਪਕਸ਼ ਮੇ ਇਹਦੇ ਇੱਕ ਫਾਇਰ ਕੀਤਾ, ਜਿਹਦੇ ਤੇ ਲੱਤ ਤੇ ਲੱਗਿਆ ਸੀਗਾ। ਹੁਣ ਇਹਨੂੰ ਰਾਜਿੰਦਰਾ ਹਸਪੀਟਲ ਭਰਤੀ ਕਰਾਇਆ ਗਿਆ, ਉੱਥੇ ਜੇਰੇ ਇਲਾਜ ਹੈਗਾ।
ਕਿੰਨੇ ਲੋਕ ਸੀ ਸਰ?
ਸਰ, ਕਿਹੜੇ ਗੈਂਗ ਨਾਲ ਸੰਬੰਧਿਤ ਹੈ ਕੁਛ?
ਇਹ ਜਿਹੜਾ ਪਹਿਲਾਂ ਜਿਹੜਾ ਇੱਕ ਬਹੁਤ ਵੱਡੀ, ਜੇ ਤੁਹਾਨੂੰ ਯਾਦ ਹੋ, 2017 ਤੋਂ ਕੈਸ਼ ਵੈਨ ਲੂਟ ਹੋਈ ਸੀਗੀ ਬਨੂੜ 'ਚ। ਇਹ ਜੈਪਾਲ ਭੁੱਲਰ ਇੱਕ ਗੈਂਗ ਦਾ ਲੀਡਰ ਹੁੰਦਾ ਸੀਗਾ ਉਸ ਟਾਈਮ, ਉਹਦਾ ਇੱਕ ਮੈਂਬਰ ਸੀਗਾ ਇਹ ਉਸ ਟਾਈਮ ਵੀ, ਉਸ ਕੇਸ ਮੇ ਵੀ ਇਹ ਲੋੜੀਂਦਾ ਸੀਗਾ।
ਕਿੰਨੇ ਲੋਕ ਸੀ ਸਰ ਅੱਜ?
ਇਹ ਅੱਜ ਇੱਕ ਹੀ ਸੀਗਾ, ਬਟ ਇਹਦੀ ਕਾਫੀ ਅਸੀਂ ਜਿਹੜਾ ਹੈਗਾ ਆਪਰੇਸ਼ਨ ਕਾਫੀ ਲੰਬੇ ਟਾਈਮ ਤੋਂ ਚਲਾਇਆ ਹੈ, ਜਿਹੜਾ ਕੱਲ ਵੀ ਅਸੀਂ ਚਲਾਇਆ ਸੀਗਾ। ਐਂਡ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਹੈਗੇ, ਜਿੰਨੇ ਵੀ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਹੈਗੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਛੇੜੀ ਹੋਈ ਹੈ ਐਂਡ ਅਸੀਂ ਸਖਤੀ ਨਾਲ ਉਹਦੇ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ।
ਸਰ, ਮਾਮਲਿਆਂ ਦੀ ਗੱਲ
ਸਰ, ਕਿੰਨੇ ਕੁ ਰੌਂਦ
ਕਿੰਨੇ
ਕਿੰਨੇ ਰੌਂਡ ਫਾਇਰ
ਕਰੀਏ, ਕਿੰਨੇ
ਰਾਉਂਡ
ਉਹਦੇ ਵੱਲੋਂ ਕੀਤੇ
ਫਾਇਰ ਉਹਦੇ ਵੱਲੋਂ
ਮਾਮਲੇ
ਗਏ ਜੀ?
ਫਾਇਰ ਕੀਤੇ, ਰਾਉਂਡ ਕਿੰਨੇ ਫਾਇਰ ਹੋਏ ਆ?
ਦਰਜ ਹੈ ਇਹਦੇ
ਨਹੀਂ, ਇਹਨਾਂ ਨੇ ਇਸਨੇ ਪੁਲਿਸ ਪਾਰਟੀ ਤੋਂ 3 ਤੋਂ 4 ਰਾਉਂਡ ਫਾਇਰ ਕੀਤੇ ਹੈ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, 1-2 ਰਾਉਂਡ ਫਾਇਰ ਕੀਤਾ, ਇਹਦੇ ਲੱਤ ਤੇ ਲੱਗੀ ਹੈ। ਹੁਣ ਇਹਨੂੰ ਹਸਪੀਟਲ ਭਰਤੀ ਕਰਾਇਆ ਗਿਆ ਹੈ।
ਕਿੰਨੇ ਮਾਮਲੇ ਸੀ ਸਰ ਇਹਦੇ ਉੱਤੇ?
ਇਹਦੇ ਤੇ ਕਾਫੀ ਮਾਮਲੇ ਹੈਗੇ, 7-8 ਮਾਮਲੇ ਇਹਦੇ ਖਿਲਾਫ ਹੈਗੇ, 307 ਦੇ ਹੈਗੇ, 302 ਦੇ ਹੈਗੇ, ਰੋਬਰੀ ਦਾ ਹੈਗਾ, ਕਾਫੀ ਮਸਲੇ ਹੈ।
ਸਰ, ਇਸ ਤੋਂ ਇਲਾਵਾ ਹੋਰ
ਸਰ, ਪਿਸਟਲ ਦੀ ਗੱਲ
ਕੋਈ
ਕਿੰਨੇ ਕੁ ਸਰ?
ਕਰੀਏ, ਕਿੰਨਾ ਦਾ ਪਿਸਟਲ ਮਿਲਿਆ ਇਸ ਨੂੰ?
ਪਿਸਟਲ ਫੋਰਨ ਮੇਡ ਪਿਸਟਲ ਹੈਗਾ, ਇੱਕ ਫੋਰਨ ਮੇਡ ਪਿਸਟਲ ਹੈਗਾ, ਮਾਰਕਾ ਬਰੇਟਾ ਪਿਸਟਲ ਹੈਗਾ, ਉਹ ਰਿਕਵਰ ਹਜੇ ਉਹ ਕੀਤਾ ਹੈ। ਬਾਕੀ ਅਸੀਂ ਹਜੇ ਫੋਰੈਂਸਿਕ ਟੀਮ ਬੁਲਾਈ ਹੈ, ਉਹਦੀ ਜਿਹੜੀ ਹੈਗੀ ਜੋ ਫਾਰਮੈਲਿਟੀਜ਼ ਹੈ ਉਹ ਅਸੀਂ ਕਰ ਰਹੇ ਹਾਂ।
ਸਰ, ਇਸ ਤੋਂ ਇਲਾਵਾ ਹੋਰ ਕੋਈ ਜਿਹੜੇ ਗੈਂਗਸਟਰ ਕੋਈ ਗ੍ਰਿਫਤਾਰ ਕੀਤੇ ਨੇ ਜ਼ਿਲ੍ਹੇ ਦੇ ਵਿੱਚ ਜਾਂ ਰੇਂਜ ਦੇ ਵਿੱਚ?
ਦੇਖੋ, ਅਸੀਂ ਕੱਲ ਵੀ ਅਸੀਂ ਟੋਟਲ 60 ਬੰਦੇ ਇਕੱਲੇ ਪਟਿਆਲਾ 'ਚ ਕਰੇ ਹੈ, ਪੂਰੀ ਰੇਂਜ 'ਚ 126 ਕਰੇ ਨੇ। ਐਂਡ ਜਿੰਨੇ ਵੀ ਖਾਸ ਕਰਕੇ ਜਿਹੜੇ ਵੀ ਇਹ ਹਾਰਡਕੋਰ ਕ੍ਰਿਮੀਨਲ ਸੋ ਕੋਲਡ ਹੈ, ਜਿਹੜੇ ਕੋਈ ਘਰਾਂ ਦੇ ਕਿਸੇ ਦੇ ਫਾਇਰਿੰਗ ਵਗੈਰਾ ਕਰਕੇ ਜਾਂਦੇ ਨੇ, ਉਹਨਾਂ ਦੇ ਜਿਹੜੇ ਐਸੋਸੀਏਟ ਹੈ, ਉਹ ਵੀ ਅਸੀਂ ਕੱਲ 8 ਬੰਦੇ ਇਕੱਲੇ ਪਟਿਆਲਾ 'ਚ ਅਰੈਸਟ ਕਰੇ, ਅੱਜ ਵੀ ਅਰੈਸਟ ਕਰੇ। ਉਹਦਾ ਸ਼ਾਮ ਨੂੰ ਅਸੀਂ ਡੇਟਾ ਦੇਵਾਂਗੇ। ਜਿਹੜੇ ਵੀ ਇਹ ਬੰਦੇ ਸ਼ਾਮਿਲ ਹੈਗੇ ਇਹੋ ਜਿਹੀ ਵਾਰਦਾਤ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਐਂਡ ਇਹ ਮੈਸੇਜ ਲਾਊਡ ਐਂਡ ਕਲੀਅਰ ਹੈਗਾ ਕਿ ਜਿਹੜਾ ਕੋਈ ਕਿਸੇ ਸ਼ਰੀਫ ਆਦਮੀ ਦੇ ਘਰੇ ਫਾਇਰ ਕਰੂਗਾ ਜਾਂ ਕੋਈ ਇਹੋ ਜਿਹੀ, ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ। ਇਹ ਬਿਲਕੁਲ ਕਲੀਅਰ ਮੈਸੇਜ ਹੈਗਾ। ਫਿਰ ਵੀ ਮੈਂ ਰਿਕੁਐਸਟ ਕਰਦਾ ਯੂਥ ਨੂੰ ਕਿ ਜਿਹੜੇ ਇਹੋ ਜਿਹੇ ਕੰਮਾਂ 'ਚ ਇਨਵੋਲਡ ਹੈਗੇ, 2, 4, 5 ਹਜ਼ਾਰ ਰੁਪਏ ਦੇ ਚੱਕਰ ਮੇ ਇਹਨਾਂ ਦੇ ਮਗਰ ਆ ਜਾਂਦੇ ਆ, ਉਹ ਆਪਣਾ ਕੈਰੀਅਰ ਨਾ ਖਰਾਬ ਕਰੇ। ਜੇ ਉਹਨਾਂ ਨੂੰ ਕਿਸੇ ਨੂੰ ਸੁਧਰਨਾ, ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦਾ। ਉਹਨੂੰ ਮੇਨ ਸਟ੍ਰੀਮ ਮੇ ਲੈ ਕੇ ਆਉਣ ਦਾ ਸਾਡਾ ਇੱਕ ਮੇਨ ਇਹ ਵੀ ਹੈ ਕਿ ਉਹਨਾਂ ਨੂੰ ਮੇਨ ਸਟ੍ਰੀਮ ਵੀ ਅਸੀਂ ਲੈ ਕੇ ਆਵਾਂਗੇ।
ਸਰ, ਪਰਿਵਾਰ ਦੀ ਕਿੱਥੇ ਦਾ ਰਹਿਣ ਵਾਲਾ ਉਹਦਾ?
ਇਹ ਬੇਸਿਕਲੀ
ਚੰਡੀਗੜ੍ਹ ਦੇ ਵਿੱਚ ਆਪ ਪੰਜਾਬ ਦੇ ਜਨਰਲ ਸਕੱਤਰ ਤੇ ਮੀਡੀਆ ਸੈੱਲ ਦੇ ਇੰਚਾਰਜ ਬਲਤੇਜ ਪੰਨੂ ਨੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਉਹਦੇ ਬਿਹਾਫ ਦੇ ਉੱਤੇ ਤੁਹਾਡੇ ਨਾਲ ਮੈਂ ਕਰ ਰਿਹਾ। ਔਰ ਸਾਡੀ ਜਿਹੜੀ ਨਸ਼ਾ ਮੁਕਤੀ ਮੋਰਚਾ ਦੀ ਟੀਮ ਹੈ, ਕਿਉਂਕਿ 5 ਜ਼ੋਨ ਦੇ ਵਿੱਚ ਇਹਨੂੰ ਵੰਡਿਆ ਹੋਇਆ, ਮਾਝਾ, ਦੁਆਬਾ ਤੇ ਮਾਲਵਾ ਦੇ 3 ਜ਼ੋਨ ਨੇ, ਮਾਲਵਾ ਈਸਟ, ਮਾਲਵਾ ਵੈਸਟ ਤੇ ਮਾਲਵਾ ਸੈਂਟਰਲ। ਮਾਲਵਾ ਈਸਟ ਤੋਂ ਅਨੂ ਬੱਬਰ ਜੀ ਮੇਰੇ ਨਾਲ ਨੇ, ਲਵਦੀਪ ਸ਼ਰਮਾ ਹੋਰੀ ਮਾਲਵਾ ਸੈਂਟਰਲ ਤੋਂ ਨੇ ਤੇ ਮਨਜੀਤ ਸਿੰਘ ਰਾਏਕੋਟ ਇਹ ਵੀ ਮਾਲਵਾ ਸੈਂਟਰਲ ਤੋਂ ਨੇ। ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਪਾਰਟ ਹੈ ਨਸ਼ਾ ਮੁਕਤੀ ਮੋਰਚਾ, ਬਲਕਿ ਉਹਦਾ ਇੱਕ ਅਹਿਮ ਪਾਰਟ ਹੈ। ਔਰ ਨਸ਼ਾ ਮੁਕਤੀ ਮੋਰਚਾ ਦਾ ਜਿਹੜਾ ਪਹਿਲਾ ਪੜਾਅ ਸੀਗਾ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਜਲੰਧਰ ਦੇ ਵਿੱਚ ਮੇਨ ਫੰਕਸ਼ਨ ਦੇਖਿਆ ਸੀ ਯੁੱਧ ਨਸ਼ਿਆਂ ਵਿਰੁੱਧ ਦਾ, ਇਹ ਦੋਨੋਂ ਇੱਕੋ ਹੀ ਚੀਜ਼ਾਂ ਨੇ, ਇਹਦੇ ਵਿੱਚ ਕਨਫਿਊਜ਼ ਨਾ ਹੋਣਾ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਉਹ ਇੱਕ ਉੱਪਰ ਮੇਨ ਤੌਰ ਦੇ ਉੱਤੇ ਕੰਮ ਕਰਦਾ ਹੈ, ਅੱਗੇ ਉਹਦੇ ਵੱਖੋ ਵੱਖਰੇ ਇਹ ਵਿੰਗ ਨੇ। ਔਰ ਜਿਹੜਾ ਇਹਦਾ ਪਹਿਲਾ ਪੜਾਅ ਸੀਗਾ, ਉਸ ਪਹਿਲੇ ਪੜਾਅ ਦੇ ਵਿੱਚ ਅਸੀਂ ਹਰ ਪਿੰਡ ਤੱਕ ਪਹੁੰਚੇ, ਹਰ ਵਾਰਡ ਤੱਕ ਪਹੁੰਚੇ, ਪਿੰਡਾਂ ਦੇ ਵਿੱਚ, ਵਾਰਡ ਦੇ ਵਿੱਚ ਲੋਕਾਂ ਨੂੰ ਜਿੱਥੇ ਅਵੇਅਰ ਕੀਤਾ ਗਿਆ, ਉੱਥੇ ਸਹੁੰ ਚੁਕਾਈ ਗਈ ਲੋਕਾਂ ਨੂੰ ਕਿ ਉਹ ਨਸ਼ਾ ਨਹੀਂ ਕਰਨਗੇ, ਨਸ਼ਾ ਵੇਚਣ ਵਾਲਿਆਂ ਦਾ ਸਾਥ ਨਹੀਂ ਦੇਣਗੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਦੇਣਗੇ। ਔਰ ਇਹਦਾ ਬਹੁਤ ਪੋਜ਼ਿਟਿਵ ਅਸਰ ਜਿਹੜਾ ਉਹ ਪੰਜਾਬ ਦੇ ਪਿੰਡਾਂ, ਕਸਬਿਆਂ, ਸ਼ਹਿਰਾਂ ਤੱਕ ਜਿਹੜਾ ਉਹ ਹੋਇਆ। ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਜਿਹੜੀ ਛਪੀ ਸੀ, ਉਹ ਤੁਸੀਂ ਸਭ ਨੇ ਦੇਖੀ ਹੋਣੀ ਆ ਕਿ ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਜਿਹੜੇ ਕੇਸ ਅਦਾਲਤਾਂ ਦੇ ਵਿੱਚ ਚੱਲਦੇ ਨੇ, ਉਹਦੇ ਵਿੱਚ ਕਨਵਿਕਸ਼ਨ ਰੇਟ ਜਿਹੜਾ ਉਹ ਲਗਭਗ 85% ਦੇ ਨੇੜੇ ਤੇੜੇ ਹੈ, 84-85%, ਜਿਹੜਾ ਕਿ ਅੱਜ ਤੱਕ ਦਾ ਜਿਹੜਾ ਪੰਜਾਬ ਦੇ ਜੇ ਆਪਾਂ NDPS ਦੇ ਦੇਖੀਏ ਪਰਚੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਇਹਦੇ ਵਿੱਚ ਇੱਕ ਰੋਲ ਜਿਹੜਾ ਉਹ ਇਸ ਅਵੇਅਰਨੈਸ ਦਾ ਵੀ ਹੈ, ਕਿਉਂਕਿ ਸਾਲ ਤੋਂ ਉੱਪਰ ਜਿਹੜਾ ਇਹਨੂੰ ਚੱਲਦਿਆਂ ਹੋ ਗਿਆ। ਔਰ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪਿੰਡਾਂ ਦੇ ਵਿੱਚ
ਹੋਰ ਖਬਰਾਂ ਦੇਖਣ ਲਈ ਬਣੇ ਰਹੋ INDIA NEWSPUNJAB ਦੇ ਨਾਲ। ਧੰਨਵਾਦ।
Car insurance done.